ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਹੋਈ ਹੈ। ਗੁਰਮੁਖ ਪਿਆਰਿਓ, ਇਹ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਨਾਮ ਤੇ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਪਿੰਡ ਚੀਦਾ ਤੋਂ ਦਾਸ ਗ੍ਰੰਥੀ ਜਸਪਾਲ ਸਿੰਘ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੋਇਆ ਹੈ। ਅੱਜ ਇਸ ਸਥਾਨ ਦੇ ਉੱਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਕਰਕੇ ਆਪਣੇ ਸੁੰਦਰ ਸਥਾਨਾਂ ਦੇ ਉੱਪਰ ਇਹ ਜੋ ਆਪ ਦਰਸ਼ਨ ਕਰ ਰਹੇ ਹੋ, ਨਿਸ਼ਾਨ ਸਾਹਿਬ ਨੱਬੇ ਫੁੱਟ ਤੋਂ ਉੱਪਰ ਹੈ ਜੀ। ਨਵਾਂ ਨਿਸ਼ਾਨ ਸਾਹਿਬ ਦੀ ਸੇਵਾ ਅੱਜ ਸੰਪੂਰਨ ਹੋਈ ਹੈ, ਜੈਕ ਵਾਲਾ ਲੱਗਿਆ ਜੀ। ਮਹਾਰਾਜ ਨੇ ਕਿਰਪਾ ਰਹਿਮਤ ਕੀਤੀ ਹੈ। ਆਪ ਗੁਰਸੰਗਤਾਂ ਦੇ, ਨਗਰ ਨਿਵਾਸੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਮਹਾਰਾਜ ਨੇ ਲਈ ਹੈ। ਬਿਨਾਂ ਖਿੱਚਾਂ ਤੋਂ ਜੈਕ ਵਾਲਾ ਜਿਹੜਾ ਇਹ ਲੱਗਿਆ ਭਾਈ ਨਵਾਂ। ਸੋ ਸਤਿਗੁਰੂ ਦੀ ਰਹਿਮਤ ਦੇ ਨਾਲ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ, ਜਗਤ ਗੁਰੂ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਤਿੰਨਾਂ ਦਾ ਪ੍ਰਕਾਸ਼ ਦਿਹਾੜਾ ਵੀ ਹੈ ਪਰਸੋਂ ਨੂੰ। ਸੋ ਆਪ ਗੁਰਸੰਗਤਾਂ ਨੂੰ ਬਹੁਤ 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 ਵਧਾਈਆਂ ਵੀ ਹੋਵਣ। ਮਹਾਰਾਜ ਸਾਰਿਆਂ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਸੋ ਅੱਜ ਰੋਜ਼ ਤੋਂ ਹੀ ਇਸ ਸਥਾਨ ਦੇ ਉੱਪਰ ਇਲਾਹੀ ਬਾਣੀ ਜੀ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸ੍ਰੀ ਅਖੰਡ ਪਾਠ ਨਾਲ ਸ੍ਰੀ ਜਪੁਜੀ ਸਾਹਿਬ ਦੇ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਹੋਏ ਹਨ। ਸੋ ਅੱਜ ਸੁਬਾਹ ਦਸ ਵਜੇ ਦੇ ਕਰੀਬ ਅਖੰਡ ਪਾਠ ਸਾਹਿਬ ਆਰੰਭ ਹੋ ਗਏ ਸਨ। ਸੁਬਾਹ ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਭਾਈ ਹੁਣ ਸਮੇਂ ਤੱਕ ਇਹ ਜੋ ਨਿਸ਼ਾਨ ਸਾਹਿਬ ਦੀ ਸੇਵਾ ਸੰਪੂਰਨ ਹੋਈ ਹੈ। ਸੁਨਾਮ ਤੋਂ ਗੁਰਮੁਖ ਪਿਆਰੇ ਜਿਨ੍ਹਾਂ ਨੇ ਇਹ ਬਣਾ ਕੇ ਲੈ ਕੇ ਆਏ ਹੈ। ਸੋ ਮਹਾਰਾਜ ਨੇ ਕਿਰਪਾ ਕਰਕੇ ਆਪ ਸੇਵਾ ਲਈ ਸੱਚੇ ਪਾਤਸ਼ਾਹ ਜੀ ਨੇ। ਇਹ ਜੋ ਆਪ ਦਰਸ਼ਨ ਕਰ ਰਹੇ ਹੋ, ਇਹ ਨਿਸ਼ਾਨ ਸਾਹਿਬ ਭਾਈ ਨੱਬੇ ਫੁੱਟ ਤੋਂ ਉੱਪਰ ਲੱਗਿਆ ਹੈ। ਇਹ ਭਾਈ ਜਿਹੜੀਆਂ ਲੜੀਆਂ ਲਾਈਆਂ ਗਈਆਂ, ਸਾਰੀ ਸਜਾਵਟ ਕੀਤੀ ਗਈ ਹੈ। ਮਹਾਰਾਜ ਦੇ ਸੁੰਦਰ ਸਥਾਨ ਸ਼ੋਭਨੀਕ ਹੋ ਰਹੇ ਆ। ਕਰੋ ਦਰਸ਼ਨ ਪਿਆਰਿਓ ਸਾਰੇ ਜਾਣੇ। ਗਿੱਲ ਸਾਹਿਬ ਸਾਡੇ ਖੜੇ ਆ। ਬਹੁਤ ਸੋਹਣੀ ਰਹਿਮਤ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ। ਸੰਗਤਾਂ ਵਿੱਚ ਬਹੁਤ ਉਤਸ਼ਾਹ ਸੀ ਜੀ। ਸੰਗਤਾਂ ਬਹੁਤ ਹੀ ਪਿਆਰ ਸ਼ਰਧਾ ਦੇ ਨਾਲ ਸੁਬਾਹ ਤੋਂ ਮਾਈਆਂ ਬੀਬੀਆਂ ਸੇਵਾਦਾਰ ਗੁਰੂ ਘਰ ਵਿਖੇ ਸੇਵਾ ਨਿਭਾ ਰਹੇ ਸਨ। ਸੋ ਉਹਨਾਂ ਨੇ ਜਿਹੜੀ ਇਸ਼ਨਾਨ ਦੀ ਸੇਵਾ, ਚੋਲਾ ਸਾਹਿਬ ਚੜਾਉਣ ਦੀ ਸੇਵਾ ਮਾਈਆਂ ਬੀਬੀਆਂ ਸੇਵਾਦਾਰਾਂ ਨਗਰ ਨਿਵਾਸੀਆਂ ਨੇ ਰਲ ਕੇ ਭਾਈ ਸਾਰਿਆਂ ਨੇ ਕੀਤੀ ਹੈ। ਦੇਖੋ ਜੀ ਕਿੰਨੇ ਸੋਹਣੇ ਲੱਗ ਰਹੇ ਆ ਮਹਾਰਾਜ ਦੇ ਸਥਾਨ ਸੱਚੇ ਪਾਤਸ਼ਾਹ ਜੀ ਦੇ। ਸੰਗਤਾਂ ਬੈਠੀਆਂ ਪ੍ਰਸ਼ਾਦਾ ਪਾਣੀ ਛਕ ਰਹੇ ਆ ਸਾਰੇ ਭਾਈ। ਇੱਧਰ ਸੇਵਾ ਚੱਲ ਰਹੀ ਹੈ। ਥੱਲੇ ਲੰਗਰ ਹਾਲ ਦੇ ਵਿੱਚ ਬਹੁਤ ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਨੇ। ਵਾਹਿਗੁਰੂ ਜੀ। ਸਤਿਗੁਰੂ ਮਹਾਰਾਜ ਨੇ ਬੜੀ ਕਿਰਪਾ ਰਹਿਮਤ ਬਖਸ਼ ਕੀਤੀ ਹੈ, ਆਪਣੀ ਸੇਵਾ ਆਪ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਲਈ ਹੈ ਜੀ। ਸੋ ਇਸ ਸੁੰਦਰ ਕਾਰਜ ਦੀਆਂ ਚੀਦਾ ਨਿਵਾਸੀ ਗੁਰਸੰਗਤਾਂ ਨੂੰ ਤੇ ਜਿਹੜੇ ਆਪ ਵੇਖ ਰਹੇ ਹੋ ਭਾਈ ਇਹ ਵੀਡੀਓ, ਆਪ ਸਾਰੀਆਂ ਗੁਰਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਸੋ ਜਿੰਨੇ ਵੀ ਗੁਰਮੁਖ ਪਿਆਰਿਆਂ ਨੇ ਸੇਵਾ ਕੀਤੀ ਹੈ, ਮਹਾਰਾਜ ਸਭ ਦੀ ਕੀਤੀ ਸੇਵਾ ਦਰਗਾਹ 'ਚ ਪ੍ਰਵਾਨ ਕਰਨ। ਆਹ ਦਰਬਾਰ ਸਾਹਿਬ ਆ ਜੀ।
ਮਹਾਰਾਜ ਦੇ ਸੁੰਦਰ ਸਥਾਨ ਜਿਨ੍ਹਾਂ ਦੇ ਉੱਪਰ ਸੇਵਾ ਅੱਜ ਜੀ ਇਹ ਨਿਸ਼ਾਨ ਸਾਹਿਬ ਦੀ ਸੰਪੂਰਨ ਹੋਈ ਹੈ। ਅਖੰਡ ਪਾਠ ਸਾਹਿਬ ਆਰੰਭ ਹੋਏ ਪਏ ਹਨ, ਸੋ ਜਿਨ੍ਹਾਂ ਦੇ ਪਰਸੋਂ ਭੋਗ ਪਾਏ ਜਾਣਗੇ।
ਮਨ ਗਾਵਨਾ ਤੀਰਥ ਤੇ ਛੁਟੈ, ਗਰਭ ਗਮਾਨਾ ਮਨ ਤੇ ਹੁਟੈ।
ਵਾਹਿਗੁਰੂ ਵਾਹਿਗੁਰੂ ਜੀ, ਧੰਨ ਗੁਰੂ ਨਾਨਕ।
ਸੋਚ ਕਰਾ ਜਨਸ ਅਰ ਰਾਤ, ਮਨ ਕੀ ਮੈਲ ਤਨ ਤੇ ਜਾਤ। ਇਸ ਦੇਹੀ ਕੋ ਬਹੁਤ ਸਾਧਨਾ ਕਰੈ, ਮਨ ਤੇ ਕਬੂ ਨ ਵਿਖਿਆ ਟਰੈ। ਜਲ ਧੋਵੈ ਬਹੁ ਦੇਹ ਅਨੀਤ, ਸ਼ੁੱਧ ਕਹਾਂ ਹੋਈ ਕਾਚੀ ਭੀਤ। ਮਨ ਹਰ ਕੇ ਨਾਮ ਕੀ ਮਹਿਮਾ ਊਚ, ਨਾਨਕ ਨਾਮ ਉਧਰੇ ਪਤਿਤ ਭਉ ਮੋਚ।
ਸ਼ਾਮ ਦੀ ਰੌ ਚੱਲ ਰਹੀ ਹੈ ਜੀ।
ਬਹੁਤ ਸਿਆਣਪ ਜਮ ਕਾ ਭਉ ਵਿਆਪੈ, ਅਨਕ ਜਤਨ ਕਰ ਤ੍ਰਿਸ਼ਨ ਨਾ ਧਰਪੈ। ਭੇਖ ਅਨੇਕ ਅਗਨ ਨਹੀਂ ਬੁਝੈ, ਕੋਟ ਪਾਉ ਦਰਗਹਿ ਨਹੀਂ ਸਿਜੈ। ਛੂਟਸ ਨਾਹੀ ਕੋਪ ਪਿਆਲ, ਮੋਹਿ ਵਿਆਪਹਿ ਮਾਇਆ ਜਾਲ। ਅਵਰ ਕਰਤੂਤ ਸਗਲੀ ਜਗ ਡਾਨੈ, ਗੋਬਿੰਦ ਭਜਨ ਬਿਨ ਤਨ ਨਹੀਂ ਮਾਨੈ। ਹਰ ਕਾ ਨਾਮ ਜਪਤ ਦੁਖ ਜਾਏ, ਨਾਨਕ ਬੋਲੇ ਸਹਿਜ ਸੁਭਾਏ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗ ਹੀ ਹਉਮੈ ਛੋਰੈ। ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸ਼ਰਨੀ ਪਰੈ। ਜਹ ਜਨ ਕੋ ਪ੍ਰਭ ਤਰਸ ਪਿਆਸਾ, ਨਾਨਕ ਤਾਕੈ ਬਲ ਬਲ ਜਾਸਾ। ਸਗਲ ਪੁਰਖ ਮੈਂ ਪੁਰਖ ਪ੍ਰਧਾਨ, ਸਾਧ ਸੰਗ ਜਾ ਕਾ ਮਿਟੈ ਅਭਿਮਾਨ। ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਜਾ ਕਾ ਮਨ ਹੋਇ ਸਗਲ ਕਰੀਨਾ, ਹਰ ਹਰ ਨਾਮ ਤਨ ਘਟ ਘਟ ਚੀਨਾ। ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੈ ਸਗਲ ਸ੍ਰੇਸ਼ਟ ਸਾਜਨਾ। ਸੂਖ ਦੁਖ ਜਨ ਸਮੁੰਦਰ ਤੇਤਾ, ਨਾਨਕ ਪਾਪ ਪੁੰਨ ਨਹੀਂ ਲੇਪਾ। ਨਿਰਧਨ ਕੋ ਧਨ ਤੇਰੋ ਨਾਉ, ਨਿਥਾਵੈ ਕੋ ਨਾਉ ਤੇਰਾ ਥਾਉ। ਨਿਮਾਣੇ ਕੋ ਪ੍ਰਭ ਤੇਰੋ ਮਾਨ, ਸਗਲ ਘਟਾ ਕੋ ਦੇਵਹੁ ਦਾਨ। ਕਰਨ ਕਰਾਵਨਹਾਰ ਸੁਆਮੀ, ਸਗਲ ਘਟਾ ਕੇ ਅੰਤਰ ਜਾਮੀ। ਆਪਣੀ ਗਤ ਮਿਤ ਜਾਣਹੁ ਆਪੇ, ਆਪਨ ਸੰਗ ਆਪ ਪ੍ਰਭ ਰਾਤੇ। ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨਾ ਜਾਣਸ ਕੋਇ। ਸਰਬ ਧਰਮ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਗਲ ਕਿਰਿਆ ਮਾਹਿ ਉੱਤਮ ਕਿਰਿਆ, ਸਾਧ ਸੰਗ ਦੁਰਮਤ ਮਲ ਹਰਿਆ। ਸਗਲ ਉਦਮ ਮਾਹਿ ਉਤਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਸਗਲ ਬਾਣੀ ਮਹਿ ਅੰਮ੍ਰਿਤ ਬਾਣੀ, ਹਰ ਕੋ ਜਸ ਸੁਨ ਰਸਨਾ ਬਖਾਨੀ। ਸਗਲ ਥਾਨ ਤੇ ਉੱਤਮ ਥਾਨ, ਨਾਨਕ।